ਹਾਂਜੀ, ਮੇਰਾ ਜਿੱਦਾਂ ਪਹਿਲਾ ਓਲੰਪਿਕ ਸੀਗਾ ਤੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਮੈਂ ਬਹੁਤ ਚੀਜ਼ਾਂ ਨਵੀਆਂ ਜੋ ਉੱਥੋਂ ਸਿੱਖੀਆਂ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਆਪਾਂ ਆਪਣੇ ਆਪ ਦੇ ਲਾਗੂ ਕਰਾਂਗੇ ਤੇ ਅਗਲੀ ਓਲੰਪਿਕਸ ਲਾਸ ਐਂਜਲਸ 'ਚ ਹੋਣੀ ਆ 2028 ਦੇ ਵਿੱਚ ਤੇ ਉਸ ਲਈ ਆਪਾਂ ਹੋਰ ਦੁੱਗਣੀ ਮਿਹਨਤ ਕਰਕੇ ਜਾਵਾਂਗੇ। ਜੋ ਆਪਣਾ ਇਸ ਵਾਰ ਦਾ ਸੀ ਕਿ ਆਪਾਂ ਚੰਗੀ ਰੇਸ ਲਾਈ ਤੇ ਕੁਆਲੀਫਾਈ ਕੀਤਾ ਤੇ ਐਕਸਪੀਰੀਅੰਸ ਲੈ ਕੇ ਆਏ ਆ ਤੇ ਅਗਲੀ ਵਾਰ ਹੋਰ ਆਪਾਂ ਮਿਹਨਤ ਕਰਾਂਗੇ ਤੇ ਆਪਣਾ ਵਧੀਆ ਪ੍ਰਦਰਸ਼ਨ ਹੋਰ ਵੀ ਜ਼ਿਆਦਾ ਵਧੀਆ ਕਰਕੇ ਆਵਾਂਗੇ। ਹਾਂਜੀ, ਤਿਆਰੀ ਮੇਰੀ ਸ਼ੁਰੂ ਤੋਂ ਹੀ ਠੀਕ ਚੱਲ ਰਹੀ ਸੀ। ਜਨਵਰੀ ਦੇ ਵਿੱਚ ਇਹ ਸੈਸ਼ਨ ਸ਼ੁਰੂ ਹੋਇਆ ਤੇ ਜਨਵਰੀ ਦੇ ਵਿੱਚ ਮੈਂ ਨੈਸ਼ਨਲ ਰਿਕਾਰਡ ਕੀਤਾ ਸੀ South Asian Race Walking Championship Chandigarh ਜੋ ਹੋਈ ਸੀ। ਉਸ ਤੋਂ ਬਾਅਦ ਅੰਟਾਲੀਆ ਦੇ ਵਿੱਚ, ਤੁਰਕੀ ਦੇ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਅਸੀਂ 42 ਕਿਲੋਮੀਟਰ ਮੈਰਾਥਨ ਦਾ ਕੁਆਲੀਫਾਈ ਕੀਤਾ ਸੀ ਓਲੰਪਿਕਸ ਦਾ। ਤੇ ਉਸ ਤੋਂ ਬਾਅਦ ਸਲੋਵਾਕੀਆ ਕੰਪੀਟੀਸ਼ਨ ਹੋਇਆ ਸੀ, ਵਰਲਡ ਟੂਰ ਦਾ ਕੰਪੀਟੀਸ਼ਨ ਹੋਇਆ ਸੀ ਵਰਲਡ ਐਥਲੈਟਿਕਸ ਦਾ, ਜਿਸ ਵਿੱਚੋਂ ਮੇਰਾ 1 ਘੰਟਾ 20 ਮਿੰਟਾਂ ਵਾਲੀ ਰੇਸ ਲਾ ਕੇ, ਮਤਲਬ ਕਿ ਵਧੀਆ ਰੇਸ ਲਾ ਕੇ ਮੇਰੇ ਮੁਤਾਬਕ ਤੇ ਬ੍ਰੌਂਜ਼ ਮੈਡਲ ਲਿਆ ਸੀਗਾ। ਤੇ ਤਿਆਰੀ ਵਧੀਆ ਸੀ, ਪਰ ਅਚਾਨਕ ਉੱਥੇ ਮੈਨੂੰ ਬੁਖਾਰ ਹੋਣ ਕਰਕੇ ਮੈਥੋਂ ਨਹੀਂ ਪਰਫਾਰਮ ਹੋਇਆ। ਤੇ ਚਲੋ ਉਹ ਤੋਂ ਵੀ ਆਪਾਂ ਕਈ ਚੀਜ਼ਾਂ ਸਿੱਖੀਆਂ ਨੇ, ਕਿਉਂਕਿ ਆਪਾਂ ਹਰੇਕ ਵਾਰੀ ਜਦੋਂ ਐਡੇ ਵੱਡੇ ਲੈਵਲ ਤੇ ਜਾਂਦੇ ਹਾਂ ਤਾਂ ਕੁਛ ਨਾ ਕੁਛ ਜ਼ਰੂਰ ਸਿੱਖ ਕੇ ਆਉਂਦੇ ਹਾਂ। ਤੇ ਮੈਂ ਕਾਫੀ ਚੀਜ਼ਾਂ ਨੋਟ ਕੀਤੀਆਂ ਨੇ, ਸਿੱਖੀਆਂ ਨੇ ਤੇ ਜਿਨ੍ਹਾਂ ਨੂੰ ਆਪਾਂ ਲਾਗੂ ਕਰਕੇ ਅੱਗੇ ਹੋਰ ਵਧੀਆ ਕਰਾਂਗੇ।